ਆਪਣੇ ਦੇਸ਼ ਦੀ ਸੇਵਾ ਲਈ ਤਾਂ ਬਹੁਤ ਸਾਰੇ ਨੌਜਵਾਨ ਅੱਗੇ ਆ ਕੇ ਪੁਲਿਸ, ਫੌਜ ਜਾਂ ਹੋਰ ਵੱਖ-ਵੱਖ ਹਿੱਤਿਆਂ ਵਿੱਚ ਜਾ ਕੇ ਆਪਣੇ ਦੇਸ਼ ਦੀ ਸੇਵਾ ਕਰਦੇ ਨੇ, ਪਰ ਹੁਣ ਜਿਹੜੀ ਖਬਰ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਤੁਹਾਨੂੰ ਥੋੜ੍ਹੀ ਹੈਰਾਨ ਵੀ ਕਰੇਗੀ ਤੇ ਨਾਲ ਹੀ ਤੁਹਾਡੇ ਅੰਦਰ ਦੇਸ਼ ਪ੍ਰੇਮ ਦੀ ਭਾਵਨਾ ਨੂੰ ਹੋਰ ਪ੍ਰਬਲ ਕਰੇਗੀ। ਆਪਣੇ ਦੇਸ਼ ਪ੍ਰਤੀ ਪ੍ਰੇਮ ਤੇ ਬਹਾਦਰੀ ਦੀ ਵਿਰਾਸਤ ਨੂੰ ਜਾਰੀ ਰੱਖਦੀ ਹੋਈ ਪਾਰੁਲ ਟਟਵਾਲ ਪੰਜਵੀਂ ਪੀੜ੍ਹੀ ਦੀ ਫੌਜ ਅਧਿਕਾਰੀ ਬਣ ਗਈ ਹੈ। ਉਹ ਇੱਕ ਪ੍ਰਸਿੱਧ ਫੌਜੀ ਪਰਿਵਾਰ ਦੀ ਪਹਿਲੀ ਮਹਿਲਾ ਅਧਿਕਾਰੀ ਹੈ, ਜਿਸ ਨੇ ਫੌਜ ਵਿੱਚ ਭਰਤੀ ਹੋ ਕੇ ਇੱਕ ਇਤਿਹਾਸ ਰਚ ਦਿੱਤਾ ਹੈ। ਚੇਨਈ ਦੇ ਆਫੀਸਰਸ ਟ੍ਰੇਨਿੰਗ ਅਕੈਡਮੀ ਦੇ ਪਰਮੇਸ਼ਵਰਨ ਡਰਿਲ ਸਕੁਏਅਰ ਵਿੱਚ ਇੱਕ ਮਾਣਮੱਤਾ ਪਲ ਦੇਖਣ ਨੂੰ ਮਿਲਿਆ, ਜਦੋਂ ਪੱਚੀ ਔਰਤਾਂ ਸਮੇਤ ਇੱਕ ਸੌ ਪਚਵੰਜਾ ਆਫੀਸਰ ਕੈਡੇਟਸ ਨੂੰ ਇੱਕ ਸ਼ਾਨਦਾਰ ਪਾਸਿੰਗ ਆਊਟ ਪਰੇਡ ਦੌਰਾਨ ਭਾਰਤੀ ਫੌਜ ਵਿੱਚ ਕਮਿਸ਼ਨ ਦਿੱਤਾ ਗਿਆ। ਇਸ ਤੋਂ ਇਲਾਵਾ ਨੌ ਦੋਸਤਾਨਾ ਵਿਦੇਸ਼ੀ ਦੇਸ਼ਾਂ ਦੇ ਨੌ ਵਿਦੇਸ਼ੀ ਅਧਿਕਾਰੀ ਕੈਡਿਟਾਂ ਅਤੇ ਬਾਰਾਂ ਵਿਦੇਸ਼ੀ ਅਧਿਕਾਰੀ ਕੈਡਿਟਾਂ ਨੇ ਆਪਣੀ ਸਿਖਲਾਈ ਸਫਲਤਾਪੂਰਵਕ ਪੂਰੀ ਕੀਤੀ ਹੈ। ਇਸ ਸਭ ਨੇ ਅੰਤਰਰਾਸ਼ਟਰੀ ਸਰਹੱਦਾਂ ਦੇ ਪਾਰ ਦੋਸਤੀ ਤੇ ਸਹਿਯੋਗ ਦੇ ਬੰਧਨ ਨੂੰ ਹੋਰ ਵੀ ਉਤਸ਼ਾਹਿਤ ਕੀਤਾ ਹੈ। ਇਸ ਸਮਾਗਮ ਨੇ ਲੈਫਟੀਨੈਂਟ ਪਾਰੁਲ ਟਟਵਾਲ, ਜੋ ਕਿ ਉਹਨਾਂ ਦੇ ਸ਼ਾਨਦਾਰ ਫੌਜੀ ਪਰਿਵਾਰ ਦੀ ਪੰਜਵੀਂ ਪੀੜ੍ਹੀ ਦੀ ਪਹਿਲੀ ਮਹਿਲਾ ਅਧਿਕਾਰੀ ਸੀ, ਉਸ ਨੂੰ ਆਰਮੀ ਆਰਡੀਨੈਂਸ ਕੋਰਪਸ ਵਿੱਚ ਕਮਿਸ਼ਨ ਦੇ ਕੇ ਇਤਿਹਾਸ ਰਚ ਦਿੱਤਾ ਹੈ। ਇੱਥੇ ਕੁੱਲ ਇੱਕ ਸੌ ਤੀਹ ਪੁਰਸ਼ ਕੈਡਿਟਾਂ ਵਿੱਚੋਂ ਪੱਚੀ ਮਹਿਲਾ ਕੈਡਿਟਾਂ ਨੇ ਆਪਣੀ ਸਖਤ ਸਿਖਲਾਈ ਪੂਰੀ ਕੀਤੀ ਹੈ, ਜੋ ਫੌਜ ਦੀ ਫਰਜ਼, ਹਿੰਮਤ ਤੇ ਕੁਰਬਾਨੀ ਦੇ ਮੁੱਲਾਂ ਨੂੰ ਦਰਸਾਉਂਦੀ ਹੈ। ਹਵਾਈ ਸੈਨਾ ਦੇ ਮੁਖੀ ਅਮਰਪ੍ਰੀਤ ਸਿੰਘ ਦੁਆਰਾ ਨਿਰੀਖਣ ਕੀਤੀ ਗਈ ਇਸ ਬੇਦਾਗ ਪਰੇਡ ਨੇ ਸ਼ੁੱਧਤਾ ਤੇ ਅਨੁਸ਼ਾਸਨ ਦਾ ਪ੍ਰਦਰਸ਼ਨ ਕੀਤਾ ਹੈ। ਉਹਨਾਂ ਨੇ ਏਸੀਏ ਰਾਜ ਵਿਸ਼ਵਾਸ ਨੂੰ ਸਵੋਰਡ ਆਫ ਆਨਰ ਤੇ ਸਿਲਵਰ ਮੈਡਲ, ਏਯੂਓ ਪਾਰੁਲ ਟਟਵਾਲ ਨੂੰ ਓਟੀਏ ਗੋਲਡ ਮੈਡਲ ਤੇ ਬੀਯੂਓ ਪ੍ਰਾਂਜਲ ਦੀਕਸ਼ਿਤ ਨੂੰ ਕਾਂਸੀ ਦਾ ਤਗਮਾ ਭੇਟ ਕੀਤਾ। ਲੈਫਟੀਨੈਂਟ ਪਾਰੁਲ ਟਟਵਾਲ ਦੀ ਕਮਿਸ਼ਨਿੰਗ ਇਸ ਦਿਨ ਦੀ ਮੁੱਖ ਗੱਲ ਸੀ। ਯੋਗਤਾ ਦੇ ਕ੍ਰਮ ਵਿੱਚ ਪਹਿਲੇ ਸਥਾਨ ਉੱਤੇ ਰਹਿ ਕੇ ਉਹਨਾਂ ਨੂੰ ਰਾਸ਼ਟਰਪਤੀ ਦਾ ਗੋਲਡ ਮੈਡਲ ਵੀ ਪ੍ਰਾਪਤ ਹੋਇਆ, ਜੋ ਉਹਨਾਂ ਦੇ ਸ਼ਾਨਦਾਰ ਸਮਰਪਣ ਤੇ ਅਕਾਦਮਿਕ ਉੱਤਮਤਾ ਨੂੰ ਦਰਸਾਉਂਦਾ ਹੈ। ਪੰਜਾਬ ਦੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਜਨੌਰੀ ਪਿੰਡ ਦੀ ਵਸਨੀਕ ਉਹ ਇੱਕ ਦੁਰਲੱਭ ਪੰਜਵੀਂ ਪੀੜ੍ਹੀ ਦੀ ਫੌਜੀ ਵਿਰਾਸਤ ਨੂੰ ਦਰਸਾਉਂਦੀ ਹੈ। ਤੁਹਾਨੂੰ ਦੱਸ ਦਈਏ ਕਿ ਉਸਦੇ ਪੜਦਾਦਾ ਸੂਬੇਦਾਰ ਹਰਨਾਮ ਸਿੰਘ ਨੇ ਅਠਾਰਾਂ ਸੌ ਛਿਆਨਵੇਂ ਤੇ ਉੱਨੀ ਸੌ ਚੌਵੀ ਦੇ ਵਿਚਕਾਰ ਚੁਹੱਤਰ ਪੰਜਾਬੀਆਂ ਨਾਲ ਸੇਵਾ ਕੀਤੀ ਹੈ। ਉਸਦੇ ਪੜਦਾਦਾ ਮੇਜਰ ਐਲ ਐਸ ਟਟਵਾਲ ਨੇ ਤਿੰਨ ਜਾਟ ਨਾਲ ਸੇਵਾ ਕੀਤੀ ਹੈ, ਜਦੋਂ ਕਿ ਕਰਨਲ ਦਲਜੀਤ ਸਿੰਘ ਟਟਵਾਲ ਸੱਤ ਜੇ ਏ ਕੇ ਆਰ I F ਅਤੇ ਬ੍ਰਿਗੇਡੀਅਰ ਜਗਤ ਜਾਮਵਾਲ ਤਿੰਨ ਕੁਮਾਊਂ ਨੇ ਮਸ਼ਾਲ ਨੂੰ ਅੱਗੇ ਵਧਾਇਆ। ਅੱਜ ਉਸਦੇ ਪਿਤਾ ਮੇਜਰ ਜਨਰਲ ਕੇ ਐਸ ਟਟਵਾਲ ਅਤੇ ਭਰਾ ਕੈਪਟਨ ਧਨੰਜੈ ਟਟਵਾਲ ਫੌਜ ਵਿੱਚ ਸੇਵਾ ਨਿਭਾ ਰਹੇ ਨੇ, ਜਿਸ ਨਾਲ ਉਹ ਇੱਕ ਦੁਰਲੱਭ ਉਦਾਹਰਨ ਹੈ ਕਿ ਇੱਕ ਪਰਿਵਾਰ ਵਿੱਚ ਤਿੰਨ ਮੈਂਬਰ ਫੌਜ ਦੀ ਸੇਵਾ ਨਿਭਾ ਰਹੇ ਅਧਿਕਾਰੀ ਨੇ। ਲੈਫਟੀਨੈਂਟ ਪਾਰੁਲ ਟਟਵਾਲ ਤੇ ਉਹਨਾਂ ਦੇ ਪਰਿਵਾਰ ਲਈ ਇਹ ਪਲ ਪਰੰਪਰਾ ਦੀ ਨਿਰੰਤਰਤਾ ਤੇ ਪਰਿਵਾਰ ਵਿੱਚੋਂ ਪਹਿਲੀ ਮਹਿਲਾ ਅਧਿਕਾਰੀ ਦਾ ਫੌਜ ਵਿੱਚ ਸ਼ਾਮਲ ਹੋਣ ਨਾਲ ਬਹੁਤ ਮਾਣ ਵਾਲੀ ਗੱਲ ਬਣ ਗਈ ਹੈ।